ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਤੌਰ ਤੇ ਜਿਹੜੀ ਨਫ਼ਰਤ ਭਰੀ ਕੱਟੜਤਾ ਆ, ਕੱਟੜਤਾ ਵੈਸੇ ਮਾੜੀ ਚੀਜ਼ ਨਹੀਂ ਹੈ। ਜੇ ਤੁਸੀਂ ਆਪਣੇ ਗੁਰੂ ਚਰਨਾਂ ਨਾਲ ਜੁੜੇ ਹੋ, ਸਿੱਖੀ ਨੂੰ ਪ੍ਰੇਮ ਕਰਦੇ ਹੋ, ਕੋਈ ਮੁਸਲਮਾਨ ਹੈ, ਕੋਈ ਹਿੰਦੂ ਹੈ, ਉਹ ਆਪਣੇ ਆਪਣੇ ਅਕੀਦੇ ਨੂੰ ਪਿਆਰ ਕਰਦੇ ਹੋ, ਮੁਬਾਰਕ ਆ। ਪਰ ਜੇ ਤੁਸੀਂ ਦੂਜਿਆਂ ਨੂੰ ਨਫ਼ਰਤ ਕਰਦੇ ਹੋ ਤਾਂ ਇਹ ਸੱਚੀ ਤੁਹਾਡੇ ਤੇ ਬੋਝ ਬਣ ਚੁੱਕਾ, ਭਾਰ ਬਣ ਚੁੱਕਾ ਤੇ ਅੰਦਰ ਜ਼ਹਿਰ ਬਣ ਚੁੱਕਾ। ਇਹਨੇ ਅੱਜ ਨਹੀਂ ਤੇ ਕੱਲ੍ਹ ਬਰਬਾਦ ਕਰਨਾ ਹੀ ਕਰਨਾ, ਤੇ ਜਿੰਨੀ ਜਲਦੀ ਇਹਨੂੰ ਸੁੱਟਿਆ ਜਾ ਸਕਦਾ ਸੁੱਟ ਦੇਣਾ ਚਾਹੀਦਾ। ਦੱਸਦੇ ਨੇ ਇੱਕ ਵਾਰੀ ਸੁਥਰੇ ਸ਼ਾਹ ਜੀ ਲੰਘੇ ਜਾ ਰਹੇ, ਰਸਤੇ ਦੇ ਕਿਨਾਰੇ ਤੇ ਇੱਕ ਦਰਖਤ ਦੇ ਥੱਲੇ ਇੱਕ ਸਾਧੂ ਬੈਠਾ, ਕੋਈ ਜੋਗੀ ਪੁਰਖ। ਉਹਨੇ ਆਪਣੇ ਤਨ ਦੇ ਉੱਪਰ ਸਵਾਹ ਮਲੀ ਹੋਈ। ਉਹਨੇ ਸਵਾਹ ਮਲੀ ਤੇ ਸੁਥਰੇ ਸ਼ਾਹ ਜੀ ਹੁਣ ਸਮਝਾਉਣ ਖਾਤਰ ਬੜੇ ਪਿਆਰੇ ਸਨ ਬੰਦਗੀ ਕਰਨ ਵਾਲੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪਿਆਰ ਜਿਨ੍ਹਾਂ ਨੂੰ ਮਿਲਿਆ ਹੋਏ, ਜਿਨ੍ਹਾਂ ਤੇ ਬਖਸ਼ਿਸ਼ਾਂ ਹੋਈਆਂ ਹੋਣ ਮਹਾਰਾਜ ਦੀ, ਉਹਨਾਂ ਦੀ ਤੇ ਗੱਲਬਾਤ ਹੀ ਫਿਰ ਵੱਡੀ ਹੁੰਦੀ ਹੈ ਨਾ। ਜਦੋਂ ਉਸ ਜੋਗੀ ਕੋਲ ਗਏ, ਉਹਨੂੰ ਅਦਬ ਨਾਲ ਬੁਲਾਇਆ, ਕਹਿੰਦੇ ਜੋਗੀ ਜੀ ਆਹ ਤਨ ਤੇ ਕੀ ਲਾਇਆ ਆ? ਉਹਨੇ ਕਿਹਾ ਜੀ ਸਵਾਹ ਆ। ਕਹਿੰਦੇ ਜੀ ਇਹ ਕਾਹਦੀ ਬਣਦੀ ਏ? ਉਹਨੇ ਕਿਹਾ ਜੀ ਇਹ ਗਊ ਦੇ ਗੋਬਰ ਦੀ ਬਣਦੀ ਏ, ਉਹਨਾਂ ਨੂੰ ਪਾਥੀਆਂ ਬਣਾ ਕੇ ਉਪਲੇ ਬਣਾ ਕੇ ਸਾੜ ਕੇ ਸਵਾਹ ਕਰ ਲਈਦਾ ਆ, ਫਿਰ ਉਹ ਸਵਾਹ ਨੂੰ ਅਸੀਂ ਤਨ ਤੇ ਮਲ ਲੈਂਦੇ ਆ। ਤੇ ਸੁਥਰੇ ਸ਼ਾਹ ਜੀ ਕਹਿੰਦੇ ਜੀ ਗਾਂ ਚਿੱਟੀ ਹੋਣੀ ਚਾਹੀਦੀ ਕਿ ਕਾਲੀ ਹੋਣੀ ਚਾਹੀਦੀ ਏ? ਉਹਨੂੰ ਪਤਾ ਲੱਗ ਗਿਆ ਮੈਨੂੰ ਟੀਚਰ ਕਰਦਾ ਆ। ਉਹਨੇ ਕੀ ਕੀਤਾ, ਉਹਨੂੰ ਗੁੱਸਾ ਚੜਿਆ, ਉਸੇ ਵੇਲੇ ਉਹਨੇ ਆਪਣਾ ਚਿਮਟਾ ਫੜਿਆ ਤੇ ਸੁਥਰੇ ਸ਼ਾਹ ਦੇ ਪਿੱਛੇ ਪੈ ਗਿਆ। ਮੈਂ ਤੈਨੂੰ ਦੱਸਦਾ ਗਾਂ ਚਿੱਟੀ ਕਿ ਕਾਲੀ। ਸੁਥਰੇ ਸ਼ਾਹ ਜੀ ਅੱਗੇ ਅੱਗੇ ਤੇ ਜੋਗੀ ਪਿੱਛੇ ਪਿੱਛੇ। ਉਹ ਜਦੋਂ ਜੋਗੀ ਹੰਭ ਗਿਆ, ਥੱਕ ਗਿਆ, ਬਹਿ ਗਿਆ, ਸਿਆਣੀ ਉਮਰ ਦਾ ਸੀ, ਬਹਿ ਗਿਆ ਕਿਨਾਰੇ ਤੇ ਆਣ ਕੇ। ਸੁਥਰੇ ਸ਼ਾਹ ਜੀ ਫਿਰ ਉਹਦੇ ਕੋਲ ਆਏ, ਕਹਿੰਦੇ ਜੋਗੀ ਜੀ ਆ ਬਾਹਰੋਂ ਸਾਰੀ ਸਵਾਹ ਕਿਉਂ ਮਲੀ ਭਲਾ? ਕਹਿੰਦੇ ਜੀ ਅਸੀਂ ਮੰਨਦੇ ਹਾਂ ਕਿ ਅਸੀਂ ਸਵਾਹ ਹੋ ਚੁੱਕੇ ਹਾਂ। ਕਹਿੰਦੇ ਨਹੀਂ, ਸਵਾਹ ਮਲੀਏ ਹੋਏ ਨਹੀਂ ਆ। ਜੇ ਤੁਸੀਂ ਸਵਾਹ ਹੋਏ ਹੁੰਦੇ, ਮੈਂ ਤੁਹਾਨੂੰ ਸੌ ਸਵਾਲ ਵੀ ਕਰਦਾ, ਤੁਸੀਂ ਜਵਾਬ ਨਹੀਂ ਦੇਣਾ ਸੀ, ਤੁਸੀਂ ਗੁੱਸੇ 'ਚ ਨਹੀਂ ਆਉਣਾ ਸੀ, ਤੁਹਾਡੇ ਅੰਦਰ ਆ ਈਰਖਾ ਦੇ, ਆ ਵੈਰ ਦੇ, ਆ ਵਿਰੋਧ ਦੇ, ਆ ਕ੍ਰੋਧ ਦੇ ਭਾਂਬੜ ਨਹੀਂ ਮੱਚਣੇ ਸਨ। ਉਹਨੂੰ ਸਮਝ ਆਈ ਮੈਂ ਗਲਤੀ ਕੀਤੀ ਹੈ। ਉਹਨੇ ਕਿਹਾ ਤੁਸੀਂ ਮੈਨੂੰ ਕੀ ਕਹਿਣਾ ਚਾਹੁੰਦੇ ਹੋ? ਤੇ ਸੁਥਰੇ ਸ਼ਾਹ ਜੀ ਕਹਿੰਦੇ ਕਹਿੰਦੇ ਜੋਗੀ ਜੀ ਆ ਤਨ ਤੇ ਲਾਈ ਸਵਾਹ ਜੇ ਸੱਚੀ ਤੁਸੀਂ ਚਾਹੁੰਦੇ ਹੋ ਨਾ ਤੁਹਾਡੇ ਅੰਦਰ ਘਰ ਕਰ ਜਾਏ, ਕਹਿੰਦੇ ਫਿਰ ਤੁਹਾਨੂੰ ਇੱਕ ਕੰਮ ਕਰਨਾ ਪਏਗਾ। ਕਹਿੰਦੇ ਤੁਹਾਨੂੰ ਪਰਮਾਤਮਾ ਦੀ ਬੰਦਗੀ ਇਸ ਲਈ ਨਹੀਂ ਕਰਨੀ ਪੈਣੀ ਕਿ ਤੁਹਾਡਾ ਸਰੀਰ ਸੁੱਧ ਹੋ ਜਾਏ, ਸਗੋਂ ਇਸ ਲਈ ਕਰਨੀ ਪੈਣੀ ਹੈ ਕਿ ਤੁਹਾਨੂੰ ਪਰਮਾਤਮਾ ਦਾ ਮਿਲਾਪ ਹਾਸਲ ਹੋ ਜਾਏ ਤੇ ਸਤਿਗੁਰੂ ਦੀ ਖੁਸ਼ੀ ਮਿਲ ਪਏ। ਉਹਨੇ ਜੋਗੀ ਨੇ ਮੰਨਿਆ ਕਿ ਮੈਂ ਗਲਤ ਕਰਦਾ ਪਿਆ ਹਾਂ, ਉਹਨੇ ਮਾਫੀ ਮੰਗੀ। ਸਾਡੀ ਜ਼ਿੰਦਗੀ ਵਿੱਚ ਬਹੁਤਿਆਂ ਦੇ ਹੀ ਕੁਝ ਚੱਲਦਾ ਪਿਆ, ਬਾਹਰੋਂ ਬਾਹਲਾ ਭੇਖ ਕਰਦੇ ਹਾਂ, ਪਖੰਡ ਕਰਦੇ ਹਾਂ, ਪਰ ਅੰਦਰੋਂ ਸੱਚੀ ਨਫ਼ਰਤ ਨਾਲ ਅੱਗ ਲੱਗ ਗਈ ਪਈ ਏ। ਅਸੀਂ ਕਿਸੇ ਦੀ ਤਰੱਕੀ ਵੇਖ ਕੇ, ਕਿਸੇ ਦੀ ਵਡਿਆਈ ਦੇ ਕੇ ਨਹੀਂ ਬਰਦਾਸ਼ਤ ਕਰਦੇ। ਤੇ ਜੇ ਸਾਡਾ ਅੰਦਰ ਗੁਰਮੁਖੋ ਕਿਸੇ ਦੀ ਤਰੱਕੀ ਵੇਖ ਕੇ, ਕਿਸੇ ਦੀ ਚੰਗਿਆਈ ਵੇਖ ਕੇ ਅੰਦਰੋਂ ਸੜਦਾ ਬਲਦਾ ਪਿਆ ਨਾ, ਮਾਫ ਕਰਨਾ, ਸਾਨੂੰ ਕੋਈ ਹੱਕ ਨਹੀਂ ਹੈ ਇਹ ਗੱਲ ਕਹਿਣ ਦਾ ਕਿ ਅਸੀਂ ਕਿਸੇ ਗੁਰੂ ਦੇ ਸਿੱਖ ਹਾਂ। ਉਹ ਕੋਈ ਹੋਵੇ, ਉਹ ਹਿੰਦੂ ਹੋਣ, ਮੁਸਲਮਾਨ ਹੋਣ, ਸਾਡੇ ਸਿੱਖ ਹੋਣ, ਈਸਾਈ ਹੋਣ, ਜੇ ਦੂਜਿਆਂ ਲਈ ਅੰਦਰ ਵੈਰ ਨਫ਼ਰਤ ਏ, ਸੱਚੀ ਸ਼ਰਮ ਕਰਨੀ ਚਾਹੀਦੀ ਆਪਣੇ ਆਪ ਤੇ ਕਿ ਅਸੀਂ ਆਪਣੇ ਸਤਿਗੁਰੂ ਦੀ ਬਦਨਾਮੀ ਤੇ ਨਹੀਂ ਕਰਦੇ ਪਏ।